ਆਪ੍ਰੇਸ਼ਨ ਸਿੰਦੂਰ ਬਾਰੇ 11 ਦਿਨਾਂ ਦੀ ਦੇਸ਼ ਵਿਆਪੀ ਪ੍ਰਚਾਰ ਮੁਹਿੰਮ ਜਾਰੀ ਹੈ। ਤਿਰੰਗਾ ਯਾਤਰਾ ਵਜੋਂ ਜਾਣੀ ਜਾਂਦੀ ਇਸ ਮੁਹਿੰਮ ਦਾ ਮੰਤਵ ਪਾਕਿਸਤਾਨ ਵਿਰੁੱਧ ਭਾਰਤੀ ਹਥਿਆਰਬੰਦ ਫੌਜਾਂ ਦੀ ਸਫਲਤਾ ਨੂੰ ਉਜਾਗਰ ਕਰਨਾ ਹੈ। ਇਸ ਮੁਹਿੰਮ ਨੂੰ ਦੇਸ਼ ਭਰ ਵਿੱਚ ਭਾਰੀ ਸਮਰਥਨ ਮਿਲ ਰਿਹਾ ਹੈ। ਸਾਬਕਾ ਫੌਜੀ, ਸਮਾਜ ਸੇਵਕ, ਸਮਾਜਿਕ ਸੰਗਠਨ ਅਤੇ ਭਾਜਪਾ ਦੇ ਉੱਘੇ ਆਗੂ ਇਸ ਜਨਤਕ ਸਮਾਗਮ ਦਾ ਹਿੱਸਾ ਬਣ ਰਹੇ ਨੇ। ਇਸ ਮਹੀਨੇ ਦੀ 23 ਤਰੀਕ ਤੱਕ ਚੱਲਣ ਵਾਲੀ ਇਸ ਮੁਹਿੰਮ ਦੌਰਾਨ ਇਸ ਗੱਲ ਤੇ ਧਿਆਨ ਕੇਂਦਰਿਤ ਕੀਤਾ ਜਾਵੇਗਾ ਕਿ ਭਾਰਤ ਨੇ ਪਾਕਿਸਤਾਨ ਅਤੇ ਮਕਬੂਜ਼ਾ ਕਸ਼ਮੀਰ ਵਿੱਚ ਅੱਤਵਾਦੀ ਕੈਂਪਾਂ ਨੂੰ ਕਿਵੇਂ ਨਸ਼ਟ ਕੀਤਾ। ਇਸੇ ਕੜੀ ਤਹਿਤ ਇੱਕ ਸਮਾਗਮ ਨਵੀਂ ਦਿੱਲੀ ਵਿੱਚ ਕਰਤੱਵਯ ਪਥ ਤੇ ਹੋਇਆ। ਇਸ ਦੌਰਾਨ ਮੋਹਾਲੀ ਦੇ ਲੋਕਾਂ ਨੇ ਵੀ ਆਪ੍ਰੇਸ਼ਨ ਸਿੰਦੂਰ ਦੀ ਸ਼ਲਾਘਾ ਕਰਦਿਆਂ ਤਿਰੰਗਾ ਯਾਤਰਾ ਨੂੰ ਭਾਰਤੀ ਫੌਜ ਦੇ ਹੌਸਲੇ ਵਧਾਉਣ ਵਾਲਾ ਕਦਮ ਦੱਸਿਆ ਹੈ।
ਜੋ ਨਰਿੰਦਰ ਮੋਦੀ ਜੀ ਨੇ 4 ਦਿਨ में किया, ਬਹੁਤ ਸ਼ਲਾਘਾਯੋਗ ਹੈ ਉਹ। ਹੁਣ ਪਾਕਿਸਤਾਨ ਨੂੰ ਸਮਝ ਲੈਣਾ ਚਾਹੀਦਾ ਵੀ ਇੰਡੀਆ ਕਿੰਨੀ ਬੜੀ ਤਾਕਤ ਆ, ਵੀ ਕਿਆ ਕਰ ਸਕਦੇ ਆ। ਠੀਕ ਹੈ ਜੀ।
ਸਿੰਦੂਰ ਨੇ ਜਿਹੜਾ ਆਪ੍ਰੇਸ਼ਨ ਸਿੰਦੂਰ ਕੀਤਾ ਗਿਆ ਜੀ, ਉਸ ਦੇ ਵਿੱਚ ਅਸੀਂ ਦੇਖਿਆ ਵੀ 3 ਦਿਨ ਦੇ ਵਿੱਚ ਕੰਮ ਕਰ ਗਿਆ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਸੈਨਾ ਨੇ ਜੋ ਵੀ ਕੰਮ ਕੀਤਾ, ਉਹਨਾਂ ਦੇ ਨਾਗਰਿਕਾਂ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾਇਆ। ਪਾਕਿਸਤਾਨ ਦੇ ਸਿਰਫ ਸੈਨਿਕ ਟਿਕਾਣਾ ਤੇ ਹਮਲਾ ਕੀਤਾ ਜਾਂ ਉਗਰਵਾਦੀਆਂ ਦੇ ਟਿਕਾਣੇ ਤੇ ਹਮਲਾ ਕੀਤਾ।
उन्होंने जी बहुत ही साहस और बलपूर्वक कार्य किया है और हम शांति चाहते हैं जी। हमारा देश हमेशा शांति चाहता है और चाहता रहेगा। हम लड़ाई बिल्कुल नहीं चाहते।